ਕਿਸੇ ਨੇ ਕੋਈ ਘੱਟ ਵੱਧ ਬੋਲਦਾ ਜਾਂ ਕੁਝ ਗਲਤ ਰੋਂਗ ਬੋਲਦਾ ਕਿਸੇ ਨੇ, ਅਸੀਂ ਬੜੇ ਆ, ਥੋੜਾ ਏਜ ਬੰਦੇ ਆ, ਥੋੜਾ ਫੀਲ ਹੋ ਜਾਂਦਾ, ਸਮਝ ਮੇਰੀ ਗੱਲ। ਚਲੋ ਉਹਨਾਂ ਨੇ ਬਹਿ ਕੇ ਜੋ ਵੀ ਸੀਗਾ ਸਭ ਤੋਂ ਗਲਤੀ ਮੰਨੀ ਆ ਤੇ ਅਸੀਂ ਉਹ ਸਵੀਕਾਰ ਕੀਤਾ।
ਇਕਜੁੱਟ ਹੋ ਕਰਕੇ 28 ਮਾਰਚ ਨੂੰ ਜਗਰਾਤਾ ਕਰਾਵਾਂਗੇ ਮਾਤਾ ਰਾਣੀ ਕਿਰਪਾ ਨਾਲ। ਜਗਰਾਤਾ 4-5 ਸਾਲਾਂ ਤੋਂ ਇਹ ਬੰਦ ਸੀ, ਹੁਣ ਦੁਬਾਰਾ ਸਟਾਰਟ ਕੀਤਾ ਹੈ।
ਕੋਈ ਬੰਦੇ ਦੂਰ ਹੋ ਗਏ, ਕੋਈ ਬੰਦਾ ਕੈਨੇਡਾ ਚਲਾ ਗਿਆ, ਕੋਈ ਆਸਟ੍ਰੇਲੀਆ ਚਲਾ ਗਿਆ, ਪਿੱਛੋਂ ਕੋਈ ਛੋਟਾ ਮੋਟਾ ਜਿਹੜਾ ਕੰਮ ਹੋਇਆ ਪਿੱਛੋਂ, ਉਹ ਕਈ ਵਾਰੀ ਮਾੜਾ ਮੋਟਾ ਸੋਚਦਾ ਬੰਦਾ, ਸਾਡੇ ਕੋਈ ਪੈਸੇ ਦਾ ਜਾਂ ਲੈਣਾ ਦੇਣਾ ਕੋਈ ਰੋਲ।
ਪੈਸੇ ਦੀ ਕੋਈ ਗੱਲ ਨਹੀਂ, ਅਸੀਂ ਤਾਂ ਕਹਿੰਦੇ ਹਾਂ, ਅਸੀਂ ਤਾਂ ਵੱਧ ਤੋਂ ਵੱਧ ਚੜ ਕੇ ਅਸੀਂ ਉਹਨਾਂ ਦੀ ਉਹ ਕਰੀਏ, ਜਿੰਨਾ ਚੜੇ ਚੜਾਵਾ ਚੜੇ।
ਸਾਡਾ ਨਾ ਇੰਨਾ ਵੱਡਾ ਮੰਦਿਰ ਬਣਿਆ ਪੂਰੀ।
ਮੰਦਿਰ ਸਾਡਾ ਬਹੁਤ ਵੱਡਾ, 739 ਗਜ ਮੰਦਿਰ ਹੈ। ਇੱਥੇ ਕੀਰਤਨ ਵੀ ਹੁੰਦੇ ਨੇ, ਇੱਥੇ ਜਨਮ ਦਿਨ ਵੀ ਹੁੰਦੇ, ਮਾੜਾ ਮੋਟਾ ਵਿਆਹ ਵੀ ਲੋਕ ਕਰਦੇ ਆ, ਭੋਗ ਵੀ ਕਰਦੇ ਆ, ਤੇ ਮਤਲਬ ਕਾਫੀ ਕੁਝ ਸ਼ੁਰੂ ਹੋ ਗਿਆ। ਇੱਕ ਉੱਪਰ ਸਾਡਾ ਵੱਡਾ ਹਾਲ ਬਣ ਗਿਆ।
ਕਿ ਵੀ ਅਸੀਂ ਟਾਈਮ ਦੇ ਨਹੀਂ ਆਉਂਦੇ ਸੀਗੇ ਸਾਰੀ, ਹੁਣ ਅਸੀਂ ਇਹ ਡਿਸਾਈਡ ਕੀਤਾ ਕਿ ਸਾਰੇ ਟਾਈਮ ਦੇ ਪਹੁੰਚਾਂਗੇ। ਤੇ
ਇਹ ਸਵੇਰੇ 4 ਵਜੇ ਬਿਠਾ ਲੈਂਦੇ ਹੁੰਦੇ ਸੀ, ਠੀਕ ਹੈ ਨਾ, 4 ਵਜੇ ਆ ਜਾਓ, ਅਸੀਂ ਆਉਂਦੇ ਹੁੰਦੇ ਸੀ। ਹੁਣ ਉਹ ਜਿੱਦਾਂ ਜਿੱਦਾਂ ਪਰਿਵਾਰ ਵੱਧਦਾ ਜਾਂਦਾ, ਉਦਾਂ ਉਦਾਂ ਮੈਂਬਰ ਵੱਧਦੇ ਜਾਂਦੇ ਆ, ਕੰਮ ਵੀ ਵੱਧ ਗਿਆ। ਤਾਂ ਠੀਕ ਆ, ਜੇ ਵਿੱਚ ਬੰਦੇ ਐਡ ਹੋ ਗਏ ਨਵੇਂ, ਬਹੁਤ ਵਧੀਆ ਜੀ।
ਫਾਈਨਲ ਹੋ ਗਿਆ।
ਅੱਜ ਫਾਈਨਲ ਹੋ ਗਿਆ ਸਾਰਾ ਕੋਈ, ਹਾਂ, ਰਲ ਮਿਲ ਕੇ ਕੀਰਤਨ ਹੋਏਗਾ, ਜਗਰਾਤੇ ਹੋਣਗੇ, ਚੌਂਕੀਆਂ ਹੋਣਗੀਆਂ ਮਾਤਾ ਦੀਆਂ, ਕੋਈ ਪ੍ਰੋਬਲਮ ਨਹੀਂ ਹੈ, ਕੁਛ ਨਹੀਂ, ਨਾ ਜੈਂਟਸ 'ਚ ਨਾ ਲੇਡੀਜ਼ 'ਚ।
ਬਿਲਕੁਲ ਓਕੇ ਆ, ਸਾਰੇ ਖੁਸ਼ ਆ, ਤੁਹਾਡੇ ਸਾਹਮਣੇ ਆ, ਦੇਖ ਲਓ, ਸਾਰੀ ਟੀਮ ਸਾਡੀ ਇੱਕ ਹੈ।
ਇੱਥੇ ਸਾਰੇ ਬੰਦੇ ਵਧੀਆ ਵਧੀਆ, ਕੋਈ 10-10 ਲੱਖ ਰੁਪਏ ਮਹੀਨੇ ਕਮਾਉਣ ਵਾਲਾ ਵੀ ਹੈ। ਤਾਂ ਇਦਾਂ ਤਾਂ ਅਸੀਂ ਇਹ 1000 2000 ਕਿਉਂ ਕਰਦੇ? ਇਹ ਜਨਾਨੀਆਂ ਦੀ ਸੋਚ ਹੁੰਦੀ ਛੋਟੀ ਛੋਟੀ, ਉਹ ਐਡਾ ਵੱਡਾ ਕੋਈ ਮਸਲਾ ਨਹੀਂ ਥਾ, ਬਸ ਨਿਬੜ ਗਿਆ ਉਹਨਾਂ ਦਾ ਵੀ। ਹੁਣ ਅਸੀਂ ਸਖਤੀ ਕਰਤੀ ਹੈ ਵੀ ਜਿਹੜਾ ਬੰਦਾ ਦੋ ਮੀਟਿੰਗ ਦੇ ਬਾਅਦ ਤੀਜੀ ਵਾਰ ਨਹੀਂ ਆਊਗਾ, ਉਹਨੂੰ ਅਸੀਂ ਬਾਹਰ ਕੱਢਾਂਗੇ। ਉਹ ਬਾਅਦ ਚ ਰੋਸ਼ ਨਹੀਂ ਦਿਖਾ ਸਕਦਾ ਵੀ ਮੈਨੂੰ ਇਹਨਾਂ ਬਾਹਰ ਕੱਢਤਾ। ਅਸੀਂ ਪਹਿਲੇ ਵਾਰਨਿੰਗ ਦਿੱਤੀ ਹੈ ਵੀ ਜਾਂ ਤਾਂ ਰੈਗੂਲਰ ਕੰਮ ਕਰੋ ਆਪਣਾ, ਆਪਾਂ ਸੰਡੇ ਕਰਨਾ, ਹੋਰ ਤਾਂ ਹੈ ਹੀ ਨਹੀਂ।
ਸਾਡਾ ਕੋਈ ਐਸਾ ਕੋਈ ਗਿਲਾ ਸ਼ਿਕਵਾ ਕੋਈ ਨਹੀਂ ਹੈਗਾ, ਸਾਰੇ ਰਲ ਮਿਲ ਕੇ ਆਪਣਾ ਇੱਕ ਧਰਮ ਦੇ ਸਾਰੇ ਲੋਕ ਆ ਤੇ ਬਾਕੀ GK ਸਟੇਟ ਦੇ ਲੋਕ ਸਾਡਾ ਸਾਰੇ ਹੋਰ ਧਰਮ ਦੇ ਲੋਕ ਸਾਡੇ ਮਿਲ ਕੇ ਰਹਿੰਦੇ ਆ। ਸਾਰੇ ਕਲੋਨੀ ਦਾ ਮੰਦਰ, ਸਾਡੇ ਇਕੱਲਿਆਂ ਦਾ ਮੰਦਰ ਨਹੀਂ ਹੈਗਾ।
ਲਾਈਵ 'ਚ ਸਵਾਗਤ, ਮੈਂ ਕਮਲ ਕਪੂਰ। ਅੱਜ ਇੱਕ ਸੁਨੇਹਾ ਵੀ ਹੈ ਔਰ ਨਾਲ ਹੀ ਪ੍ਰਸ਼ਨ ਵੀ ਹੈ, ਕਿਉਂਕਿ ਆਪਾਂ ਕਈ ਧਰਮਾਂ ਦੇ ਵਿੱਚ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਰੋਸ਼ੇ ਗਿਲੇ ਹੋ ਜਾਂਦੇ ਔਰ ਰੋਸ਼ੇ ਗਿਲੇ ਜਦੋਂ ਹੁੰਦੇ ਨੇ, ਉਹਦਾ ਕਾਰਨ ਪਿੱਛੇ ਨਾ ਕਿਤੇ ਇੱਕ ਕਮੇਟੀ ਹੁੰਦਾ, ਇੱਕ ਸੰਸਥਾ ਹੁੰਦਾ। ਉਸੇ ਤਰ੍ਹਾਂ ਦਾ ਅੱਜ ਇੱਕ ਮੁੱਦਾ ਹੈ ਜਿਹੜਾ ਸੁਨੇਹਾ ਵੀ ਲੈ ਕੇ ਆਇਆ ਹੈਗਾ। ਇਸ ਵਕਤ ਮੈਂ GK ਸਟੇਟ ਮੁੰਡੀਆਂ ਕਲਾਂ ਦੇ ਵਿੱਚ ਖੜਾ, ਮੰਦਿਰ ਹੈ ਮਾਤਾ ਸ਼ੀਤਲਾ ਮਾਤਾ ਦਾ ਮੰਦਿਰ, ਜਿੱਥੇ ਇੱਕ ਕਮੇਟੀ ਬਣਦੀ ਹੈ, ਰੋਸੇ ਗਿਲੇ ਦੂਰ ਹੁੰਦੇ ਹੈ, ਕਮੇਟੀ ਨੂੰ ਵਧਾਇਆ ਜਾਂਦਾ ਹੈਗਾ। ਪਰ ਸੁਨੇਹਾ ਕੀ ਹੈ, ਉਹਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗੁੱਸਾ ਗਿਲਾ ਕੀ ਸੀਗਾ? ਔਰ ਮੰਦਿਰ ਦੇ ਵਿੱਚ ਜਦੋਂ ਕਮੇਟੀ ਆਪਾਂ ਬਿਠਾਉਂਦੇ ਆ, ਮਤਲਬ ਆਪਾਂ ਇੱਕ ਸਮਾਜਿਕ ਭਾਈਚਾਰਾ ਕਹਿੰਦੇ ਆ, ਇਕੱਠਾ ਹੋ ਗਿਆ, ਰੋਸੇ ਗਿਲੇ ਹੁੰਦੇ ਆ, ਠੀਕ ਹੈ, ਦੂਰ ਕਰਨ ਦਾ ਵੀ ਇੱਕ ਜ਼ਰੀਆ ਬਣ ਜਾਂਦਾ। ਪਹਿਲਾਂ ਤਾਂ ਉਹ ਰੋਸਾ ਕੀ ਸੀਗਾ, ਉਹ ਦੱਸੋ।
ਰੋਸਾ ਸਰ ਕੋਈ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਕੋਈ ਕੁਛ ਨਹੀਂ ਸੀਗੀ।
ਨਹੀਂ, ਸੰਸਥਾਵਾਂ 'ਚ ਤਾਂ ਨਿੱਜੀ ਕੁਝ ਹੁੰਦਾ ਹੀ ਨਹੀਂਗਾ, ਗੋਲਕ ਹੀ ਹੁੰਦੀ ਹੈ ਵਿੱਚ।
ਸੰਸਥਾਵਾਂ ਤੇ ਉਹ ਇਸ ਤਰ੍ਹਾਂ ਹੀ ਵੀ ਕਿਸੇ ਨੇ ਕੋਈ ਘੱਟ ਵੱਧ ਬੋਲਦਾ ਜਾਂ ਕੁਛ ਗਲਤ ਰੋਂਗ ਬੋਲਦਾ ਕਿਸੇ ਨੇ, ਅਸੀਂ ਬੜੇ ਆ, ਥੋੜ੍ਹਾ ਏਜ ਬੰਦੇ ਆ, ਥੋੜ੍ਹਾ ਫੀਲ ਹੋ ਜਾਂਦਾ, ਸਮਝ ਮੇਰੀ ਗੱਲ। ਚਲੋ ਉਹਨਾਂ ਨੇ ਬਹਿ ਕੇ ਜੋ ਵੀ ਸੀਗਾ ਸਾਡੇ ਤੋਂ ਗਲਤੀ ਮੰਨੀ ਆ ਤੇ ਅਸੀਂ ਉਹ ਸਵੀਕਾਰ ਕੀਤਾ ਤੇ ਸਾਰਿਆਂ ਨੇ ਸਾਡੇ 'ਤੇ ਦਬਾਅ ਪਾਇਆ ਵੀ ਰਾਣਾ ਜੀ ਕੋਈ ਗੱਲ ਨਹੀਂ, ਵੀ ਜੋ ਵੀ ਹੁੰਦੇ ਆ ਚਲੋ ਛੱਡੋ, ਸਾਡੇ 'ਤੇ ਗਲਤੀ ਮੰਨ ਕੇ ਤੇ ਸਭ ਸਮਝੌਤਾ ਹੋ ਗਿਆ। ਤੇ ਉਹਦੇ ਬਾਅਦ ਜਾਣੀ ਕਿ ਕਹਿਣਾ ਮਤਲਬ ਸਾਡਾ ਕੋਈ ਐਸਾ ਕੋਈ ਗਿਲਾ ਸ਼ਿਕਵਾ ਕੋਈ ਨਹੀਂ ਹੈਗਾ, ਸਾਰੇ ਰਲ ਮਿਲ ਕੇ ਆਪਣਾ ਇੱਕ ਧਰਮ ਦੇ ਸਾਰੇ ਲੋਕ ਆ ਤੇ ਬਾਕੀ GK ਸਟੇਟ ਦੇ ਲੋਕ ਸਾਡਾ ਸਾਰੇ ਹੋਰ ਧਰਮ ਦੇ ਲੋਕ ਸਾਡੇ ਮਿਲ ਕੇ ਰਹਿੰਦੇ ਆ। ਸਾਰੇ ਕਲੋਨੀ ਦਾ ਮੰਦਰ, ਸਾਡੇ ਇਕੱਲਿਆਂ ਦਾ ਮੰਦਰ ਨਹੀਂ ਹੈਗਾ, ਸਾਰੀ ਦੁਨੀਆ ਇੱਥੇ ਆਉਂਦੀ ਨਮਸਤਕ ਹੁੰਦੀ ਹੈ, ਇੱਕੋ ਹੀ ਸਾਰੇ ਵੱਡਾ ਮੰਦਰ ਆ ਸਾਡੇ ਇਲਾਕੇ ਵਿੱਚ। ਇਸ ਕਰਕੇ ਸਾਡੇ ਕੋਈ ਕੁਝ ਕਮੇਟੀ ਦਾ ਵਾਧਾ ਕੀਤਾ ਗਿਆ ਤੇ ਰੋਸੇ ਸ਼ਿਕਵੇ ਜਿਹੜੇ ਦੂਰ ਕੀਤੇ ਗਏ ਬੈਠ।
ਅੱਛਾ, ਇਹ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੈਗੇ ਹੋ ਕਮੇਟੀ 'ਚ ਵਾਧਾ ਕੀਤਾ ਗਿਆ, ਇਹਦੀ ਕੀ ਲੋੜ ਪੈ ਗਈ? ਕਿਆ ਪਹਿਲੀ ਕਮੇਟੀ ਠੀਕ ਨਹੀਂ ਸੀ?
ਸਰ ਕਮੇਟੀ ਠੀਕ ਆ ਸਰ, ਕੋਈ ਸਾਡੇ ਨਾਲ ਪੁਰਾਣੇ ਬੰਦੇ ਨਾਲ ਜੁੜੇ 18 20 ਸਾਲ ਤੋਂ ਸਾਡਾ ਬੰਦੇ ਜੁੜੇ ਹੋਏ ਆ ਤੇ ਕੁਝ ਬੰਦੇ ਦੇਖੋ ਸਾਰੇ ਬੰਦੇ ਕੰਮ ਕਰਨ ਵਾਲੇ ਨਹੀਂ ਹੁੰਦੇ ਹੈਗੇ, ਕੋਈ ਸਿਆਣੇ ਬੰਦੇ ਉਹਨਾਂ ਨੂੰ ਵੀ ਸਲਾਹ ਲੈਣੀ ਪੈਂਦੀ, ਇਸ ਕਰਕੇ ਵਾਧਾ ਕੀਤਾ ਗਿਆ ਵੀ ਉਹਨਾਂ ਨੂੰ ਨਾਲ ਜੋੜਿਆ ਵੀ ਕੋਈ ਜਿੰਨੇ ਬੰਦੇ ਵੱਧ ਹੋਣ ਸਾਨੂੰ ਉਹਨਾਂ ਵੀ ਸਹਾਰਾ ਮਿਲਦਾ ਨਾਲੇ ਹੌਸਲਾ ਮਿਲਦਾ, ਇਸ ਕਰਕੇ ਸਰ ਕਮੇਟੀ ਵਾਧਾ ਕੀਤਾ ਗਿਆ।
ਅੱਛਾ, ਸਮਾਗਮ ਇਸ ਮੰਦਿਰ ਦੇ ਵਿੱਚ ਕੀ ਕੀ ਸਮਾਗਮ ਵਗੈਰਾ ਹੁੰਦੇ
ਸਮਾਗਮ ਸਾਡੇ ਦੇਖੋ ਜਿਹੜੇ ਆਮ ਹਿੰਦੂ ਧਰਮ ਦੇ ਹੁੰਦੇ ਸਾਰੇ ਇੱਥੇ A to Z ਸਾਰੇ ਸਮਾਗਮ ਇੱਥੇ ਹੁੰਦੇ ਆ। ਅਸੀਂ ਆਏ ਸਾਲ ਨਾ ਮਹਾਮਾਈ 7 ਤੋਂ 12 13 ਜਾਗਰਣ ਕਰਾਏ ਆ। ਕੋਵਿਡ ਕਰਕੇ ਵਿੱਚ ਚੇਨ ਟੁੱਟ ਗਈ ਸਾਡੀ, ਹੁਣ ਅਸੀਂ ਦੁਬਾਰਾ ਸਭ ਤੋਂ ਬੜੀ ਖੁਸ਼ੀ ਦੀ ਗੱਲ ਆ ਵੀ ਅਸੀਂ ਦੁਬਾਰਾ ਸਾਡੇ ਪ੍ਰਧਾਨ ਜੀ ਨੇ ਅੱਜ 28 ਮਾਰਚ ਦੀ ਡੇਟ ਰੱਖੀ ਆ। ਮਹਾਮਾਈ ਸੁੱਖ ਰੱਖੇ, ਸਭ ਦਾ ਭਲਾ ਕਰੇ। ਉਹਦਾ ਮੈਂਬਰ ਸਾਡੇ ਸ਼ਾਇਦ 21 22 ਕਿੰਨੇ 24 25 ਮੈਂਬਰ ਸਰ।
ਤੇ ਕਿੰਨੇ ਮੈਂਬਰੀ ਕਮੇਟੀ ਹੁਣ? ਜਿਹੜੇ 24 25 ਮੈਂਬਰ ਬਣ ਗਏ, ਪਹਿਲਾਂ 10 ਹੋਣਗੇ, 11 ਹੋਣਗੇ ਜਾਂ ਇਹ ਗਿਣਤੀ ਕੁਝ ਹੋਏਗੀ। ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਖੁੱਲ੍ਹਾ ਜਿਹਾ ਸਵਾਲ ਹੈ ਹਰੇਕ ਧਰਮ ਦਾ, ਮੈਂ ਕੋਈ ਸਨਾਤਨ ਦੀ ਗੱਲ ਨਹੀਂ ਕਰਨ ਲੱਗਾ। ਰੋਲਾ ਜਦੋਂ ਸ਼ੁਰੂ ਹੁੰਦਾ ਨਾ, ਗੋਲਕ ਤੋਂ ਸ਼ੁਰੂ ਹੁੰਦਾ, ਸਹੀ ਹੈ?
ਨਹੀਂ ਨਹੀਂ, ਸਾਡੇ ਗੋਲਕ ਦਾ ਕੋਈ ਰੌਲਾ ਨਹੀਂ, ਸਾਡੇ ਗੋਲਕ ਦਾ ਕੋਈ ਰੌਲਾ ਨਹੀਂ, ਪੈਸੇ ਦਾ ਕੋਈ ਰੌਲਾ ਨਹੀਂ।
ਇੱਥੇ ਗੋਲਕ ਦਾ ਕੋਈ ਰੌਲਾ ਨਹੀਂ।
ਸਾਡਾ ਥੋੜਾ ਜਿਹਾ ਆਪਸ ਵਿੱਚ ਕੋਈ ਬੰਦੇ ਦੂਰ ਹੋ ਗਏ, ਕੋਈ ਬੰਦਾ ਕੈਨੇਡਾ ਚਲਾ ਗਿਆ, ਕੋਈ ਆਸਟ੍ਰੇਲੀਆ ਚਲਾ ਗਿਆ, ਪਿੱਛੋਂ ਕੋਈ ਛੋਟਾ ਮੋਟਾ ਜਿਹੜਾ ਕੰਮ ਹੋਇਆ ਪਿੱਛੋਂ, ਉਹ ਕਈ ਵਾਰੀ ਮਾੜਾ ਮੋਟਾ ਸੋਚਦਾ ਬੰਦਾ। ਸਾਡੇ ਕੋਈ ਪੈਸੇ ਦਾ ਜਾਂ ਲੈਣਾ ਦੇਣਾ ਕੋਈ ਰੌਲਾ ਨਹੀਂ।
ਮੰਦਿਰ ਦੀ ਯਾਨੀ ਕਿ ਸਾਂਭ ਸੰਭਾਲ ਔਰ ਪ੍ਰੋਗਰਾਮਾਂ ਨੂੰ ਲੈ ਕੇ,
ਆਹ ਪ੍ਰੋਗਰਾਮਾਂ ਨੂੰ ਲੈ ਕੇ ਮਾੜਾ ਮੋਟਾ ਹੋਇਆ, ਬਾਕੀ ਸਾਡੇ ਵਧੀਆ ਹੋਇਆ, ਮਿਹਨਤ ਕੀਤੀ ਹੈ ਸਾਰੇ। ਬਾਕੀ ਕੁਝ ਬੰਦੇ ਦੂਰ ਹੋ ਗਏ ਤੇ ਜਿੱਦਾਂ ਮੈਂ ਚੇਅਰਮੈਨ ਹਾਂ ਤੇ ਮੈਂ ਹੀ ਵਿੱਚ ਨਹੀਂ ਆ ਰਿਹਾ ਥਾ, ਮਤਲਬ ਹਰ ਬੰਦਾ ਥੋੜਾ ਦੂਰ ਦੂਰ ਹੁੰਦਾ। ਤੇ ਹੁਣ ਥੋੜੀ ਕੋਸ਼ਿਸ਼ ਕੀਤੀ ਹੈ ਵੀ ਸਾਰੇ ਬੰਦੇ ਜ਼ਿਆਦਾ ਇਕੱਠਾ ਹੋਣ, ਇਕੱਠਾ ਹੋਣਗੇ ਤਾਂ ਕੰਮ ਬਿਹਤਰ ਹੋਊਗਾ।
ਇਹ ਬਹੁਤ ਅੱਛੀ ਗੱਲ ਤੁਸੀਂ ਇਹ ਕਹੀ ਹੈ। ਜਿੱਦਾਂ ਮੈਂ ਆਪਣੀ ਸ਼ੁਰੂਆਤ ਦੇ ਵਿੱਚ ਕਿਹਾ ਕਿ ਜਦੋਂ ਸਮਾਜਿਕ ਕੋਈ ਇਦਾਂ ਦਾ ਇਹ ਇਕੱਠ ਹੁੰਦਾ ਨਾ, ਉਹ ਭਾਈਚਾਰੇ ਵੱਲ ਵੀ ਵੱਧਦਾ ਹੈਗਾ। ਇਹ ਜ਼ਰੂਰੀ ਵੀ ਹੈ, ਬੇਸ਼ੱਕ ਰੋਸੇ ਸੀਗੇ, ਬੈਠ ਕੇ ਦੂਰ ਹੋਏ, ਇੱਕ ਸੁਨੇਹਾ ਤਾਂ ਗਿਆ ਨਾ।
ਬਿਲਕੁਲ ਬਿਲਕੁਲ, ਹੁਣ ਅਸੀਂ ਸਾਰੇ ਫੇਰ ਇੱਕ ਮੁੱਠ ਹੋ ਗਏ ਹਾਂ ਤੇ ਵਧੀਆ ਜਗਰਾਤਾ ਅਸੀਂ 28 ਮਾਰਚ ਦਾ ਰੱਖਿਆ ਤੇ ਮੰਦਿਰ ਸਾਡਾ ਬਹੁਤ ਵੱਡਾ 739 ਗੱਜ ਮੰਦਿਰ ਹੈ।
ਸਾਡਾ ਮੇਨ ਮਕਸਦ ਹੀ ਹੈ।
ਇੱਥੇ ਕੀਰਤਨ ਵੀ ਹੁੰਦੇ ਨੇ ਇੱਥੇ, ਜਨਮ ਦਿਨ ਵੀ ਹੁੰਦੇ, ਮਾੜਾ ਮੋਟਾ ਵਿਆਹ ਵੀ ਲੋਕ ਕਰਦੇ ਆ, ਭੋਗ ਵੀ ਕਰਦੇ ਆ, ਤੇ ਮਤਲਬ ਕਾਫੀ ਕੁਝ ਸ਼ੁਰੂ ਹੋ ਗਿਆ। ਇੱਕ ਉੱਪਰ ਸਾਡਾ ਵੱਡਾ ਹਾਲ ਬਣ ਗਿਆ, ਤਾਂ ਉਹਦੇ ਨਾਲ ਵੀ ਬੰਦਾ ਘੱਟ ਤੋਂ ਘੱਟ 1000 ਬੰਦਾ ਯੂਜ਼ ਕਰ ਸਕਦਾ। ਤੇ ਸਾਡੀ ਫੀਸ ਵੀ ਘੱਟ ਹੀ ਰੱਖੀ ਅਸੀਂ, ਥੱਲੇ 11,000 ਹੈ, ਉੱਪਰ ਅਸੀਂ ਘੱਟ ਤੋਂ ਘੱਟ ਡਬਲ ਕਰ ਦੂੰਗੇ, 21 ਕਰ ਦੂੰਗੇ, ਤੇ ਸਾਡਾ ਲੋਕਾਂ ਨੂੰ ਬਹੁਤ ਫਾਇਦਾ।
ਮਕਸਦ ਤਾਂ ਇਹ ਹੈ ਕਿ ਆਪਾਂ ਹੁਣ ਇੱਥੇ ਆਬਾਦੀ ਦੇਖੋ ਕਿੰਨੀ ਵੱਧ ਚੁੱਕੀ ਹੈਗੀ ਹੈ ਨਾ। ਆਪਾਂ ਧਰਮਾਂ ਦੀ ਗੱਲ ਨਹੀਂ ਕਰ ਰਹੇ, ਮੈਂ ਇੱਕ ਬਿਲਕੁਲ ਨਿਊਟਰਲ ਹੋ ਕੇ ਗੱਲ ਕਰਦਾ। ਇੱਕ ਐਸੀ ਜਗ੍ਹਾ ਜਿੱਥੇ ਸਮਾਜਿਕ ਭਾਈਚਾਰਾ ਹੋਵੇ, ਸਮਾਜਿਕ ਲੋਕ ਇਕੱਠੇ ਹੋਣ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋਣ। ਹੁਣ ਇਹ ਕੀ ਲੱਗਦਾ ਹੈਗਾ ਕਿ ਕਮੇਟੀ ਨੂੰ ਵਧਾਉਣ ਦਾ ਮਕਸਦ ਵਾਕਈ ਇਹ ਹੋਣਾ ਚਾਹੀਦਾ ਨਾ ਕਿ ਸਮਾਜਿਕ ਭਾਈਚਾਰਾ ਜ਼ਿਆਦਾ ਵਧੇ?
ਦੇਖੋ ਜੀ, ਮੈਂ ਬਲਵਿੰਦਰ ਘਈ, ਮੈਂ 2007 ਤੋਂ ਇਸ ਕਮੇਟੀ ਜੁੜਿਆ। ਉਦੋਂ ਇੱਥੇ ਕੁਝ ਨਹੀਂ ਸੀ ਹੁੰਦਾ। ਉੱਥੇ ਸਾਹਮਣੇ ਸ਼ਿਵ ਪਰਿਵਾਰ ਹੁੰਦਾ ਸੀ, ਖੁੱਲ੍ਹਾ ਹੁੰਦਾ ਸੀ। ਇੱਕ ਗਰਗ ਸਾਹਿਬ ਹੁੰਦੇ ਸੀ, ਇੱਕ ਅਸ਼ੋਕ ਜੀ। ਇਹ ਸਾਡੇ ਪਹਿਲਾਂ ਤੋਂ ਸੀਨੀਅਰ ਮੈਂਬਰ ਰਹੇ ਨੇ। ਇਹਨਾਂ ਨਾਲ ਆਪਣਾ ਪਿਆਰ ਵੀ ਬਹੁਤ ਆ। ਇਹਨਾਂ ਦਾ ਜਿੱਦਾਂ ਹੱਕ ਹੁੰਦਾ ਨਾ, ਇਹ ਸਵੇਰੇ 4 ਵਜੇ ਬਿਠਾ ਲੈਂਦੇ ਹੁੰਦੇ ਸੀ, ਠੀਕ ਆ ਨਾ? 4 ਵਜੇ ਆ ਜਾਓ, ਅਸੀਂ ਆਉਂਦੇ ਹੁੰਦੇ ਸੀ। ਹੁਣ ਉਹ ਜਿੱਦਾਂ ਜਿੱਦਾਂ ਪਰਿਵਾਰ ਵੱਧਦਾ ਜਾਂਦਾ, ਉੱਦਾਂ ਉੱਦਾਂ ਮੈਂਬਰ ਵੱਧਦੇ ਜਾਂਦੇ ਆ, ਕੰਮ ਵੀ ਵੱਧ ਗਿਆ। ਤਾਂ ਠੀਕ ਆ, ਜੇ ਵਿੱਚ ਬੰਦੇ ਐਡ ਹੋ ਗਏ ਨਵੇਂ, ਬਹੁਤ ਵਧੀਆ ਜੀ। ਮਾਤਾ ਰਾਣੀ ਸਾਰਿਆਂ ਤੇ ਕਿਰਪਾ ਰੱਖੇ। ਤੇ ਜਿਹੜਾ ਦੂਜੀ ਗੱਲ ਆ ਵੀ ਹੁਣ ਅਸੀਂ ਜਗਰਾਤਾ ਰੱਖਿਆ ਇੱਕ 28 ਤਰੀਕ ਨੂੰ, ਉਹ ਸਾਰੇ ਆਪਾਂ ਖੁਸ਼ੀ ਨਾਲ ਮਨਾਵਾਂਗੇ ਜੀ।
ਅੱਛਾ ਜੀ, ਚੇਅਰਮੈਨ ਸਾਹਿਬ, ਇੱਕ ਥੋੜਾ ਜਿਹਾ ਇੱਕ ਸਵਾਲ ਜ਼ਰੂਰ ਇੱਥੇ ਬਣਦਾ ਹੈਗਾ, ਇੱਧਰ ਆਓ ਇੱਕ ਮਿੰਟ। ਅੱਛਾ, ਮੰਦਿਰ ਜਦੋਂ ਮੰਦਿਰ ਦੀਆਂ ਕਮੇਟੀਆਂ ਹੁੰਦੀਆਂ ਨੇ ਨਾ, ਇੱਕ ਕੀਰਤਨ ਮੰਡਲੀ ਉੱਥੇ ਜ਼ਰੂਰ ਹੁੰਦੀ ਹੈ, ਚਾਹੇ ਉਹ ਮਹਿਲਾਵਾਂ ਦੀ ਹੋਵੇ ਜਾਂ ਕਿਸੇ ਦੀ ਹੈ।
ਮਹਿਲਾ ਦੀ ਹੈ, ਹੈਗੀ ਹੈਗੀ।
ਅੱਛਾ, ਉਹਨੂੰ ਲੈ ਕੇ ਕੀ ਮੰਦਿਰ ਕਮੇਟੀ ਦੇ ਵਿਚਾਰ ਕੀ ਹੈਗੇ ਹੈ? ਕੀ ਇਹ ਜਿਹੜੀਆਂ ਕੀਰਤਨ ਕਮੇਟੀਆਂ ਹੁੰਦੀਆਂ ਨੇ ਕਾਰਨ ਬਣਦੀਆਂ ਨੇ ਥੋੜੀ ਜਿਹੀ ਖਿੱਚਾਤਾਨ ਦਾ?
ਨਹੀਂ ਨਹੀਂ, ਸਾਡਾ ਉਹਨਾਂ ਮੰਡਲੀ ਦਾ ਸਾਡਾ ਨਾਲ ਬਹੁਤ ਫਾਇਦਾ ਹੋਇਆ। ਕੀਰਤਨ ਕਰਦੇ ਆ, ਘੱਟ ਅਪਰੋਕਸੀਮੇਟ ਸਾਨੂੰ ਲੱਖ ਕੁ ਰੁਪਈਆ ਸਾਲ ਦਾ ਉਹ ਇਕੱਠਾ ਕਰਕੇ ਦਿੰਦੀਆਂ ਨੇ, ਮੰਦਰ ਤੇ ਹੀ ਦਿੰਦੀਆਂ ਨੇ।
ਜੋ ਮੰਦਿਰ ਤੇ ਲੱਗਦਾ।
ਉਹ ਕੁਛ ਜਨਾਨਿਆਂ ਦੇ ਵਿੱਚ ਹੁੰਦਾ, ਜਿੱਦਾਂ ਮੀਆਂ ਬੀਬੀ ਦੀ ਮਾੜੀ ਮੋਟੀ ਹੁੰਦੀ ਹੈ, ਇੱਦਾਂ ਮਾੜੀ ਮੋਟੀ ਉਹਨਾਂ 'ਚ ਵੀ ਥੀ, ਆਪ ਚੌਧਰ ਵੀ ਹੁੰਦੀ ਜਨਾਨਿਆਂ ਦੀ, ਪਰ ਸੋਚਦੀਆਂ ਨੇ ਵੀ ਅਸੀਂ ਆਹ ਕਰ ਲਈਏ, ਉਹ ਕਰ ਲਈਏ। ਕੁਛ ਗੁਰਦੁਆਰਾ ਕਮੇਟੀ ਹੈ ਇੱਥੇ, ਤੇ ਉਹ ਉਹਨਾਂ ਦੇ ਵੀ ਕਮੇਟੀ ਬਣਾਈ ਹੋਈ ਹੈ, ਉਹਨਾਂ ਨੂੰ ਦੇਖ ਕੇ ਫਿਰ ਇਹਨਾਂ ਨੂੰ ਵੀ ਹੁੰਦੀ ਹੈ ਤਕਲੀਫ, ਯਾਰ ਇੱਧਰ ਕੀ ਇਹ ਕਰ ਰਹੀਆਂ ਤਾਂ ਅਸੀਂ ਵੀ ਕਰੀਏ। ਆਹ ਚੱਕਰ ਹੈ। ਅਸੀਂ ਕਹਿੰਦੇ ਜੇ ਮੰਦਰ ਵੱਲੋਂ ਪ੍ਰੋਗਰਾਮ ਕਰਨਾ ਹੈ ਤਾਂ ਪੈਸੇ ਪਰਸਨਲ ਕਿਉਂ ਖਾਣ? ਕਿਉਂਕਿ ਅਸੀਂ ਵੀ ਇੱਥੇ ਸਾਰੇ ਬੰਦੇ ਵਧੀਆ ਵਧੀਆ, ਕੋਈ 10-10 ਲੱਖ ਰੁਪਏ ਮਹੀਨੇ ਕਮਾਉਣ ਵਾਲਾ ਵੀ ਹੈ, ਤਾਂ ਇੱਦਾਂ ਤਾਂ ਅਸੀਂ ਇਹ 1000 2000 ਕਿਉਂ ਕਰਦੇ? ਇਹ ਜਨਾਨੀਆਂ ਦੀ ਸੋਚ ਹੁੰਦੀ ਛੋਟੀ ਛੋਟੀ, ਉਹ ਐਡਾ ਵੱਡਾ ਕੋਈ ਮਸਲਾ ਨਹੀਂ ਥਾ, ਬਸ ਨਿਬੜ ਗਿਆ ਉਹਨਾਂ ਦਾ ਵੀ। ਉਹ ਵੀ ਹਾਂ ਆਹ ਚੱਕਰ।
ਸ਼ਮੀ ਜੀ, ਇੱਕ ਚੀਜ਼ ਇੱਥੇ ਇੱਕ ਸਵਾਲ ਹੁੰਦਾ, ਹੁਣ ਤੁਸੀਂ 21, 22 ਜਾਂ 25 ਜਿੰਨੇ ਵੀ ਲੋਕ ਇਸ ਕਮੇਟੀ ਨੂੰ ਸਾਂਭੋਗੇ ਜਾਂ ਜੋ ਵੀ ਪ੍ਰੋਗਰਾਮ ਰੱਖੋਗੇ, ਨਹੀਂ ਬਿਲਕੁਲ ਜੋ ਵੀ ਇਸ ਰਹੇਗਾ, ਇਹ ਏਰੀਏ ਦੀ ਅਗਰ ਮੈਂ ਗੱਲ ਕਰਾਂ ਪਾਰਟਿਕੂਲਰ ਮੁੰਡੀਆਂ ਏਰੀਏ ਦੀ, ਕਿਉਂਕਿ ਇਕੱਲਾ GK ਸਟੇਟ ਤੋਂ ਤਾਂ ਇੱਥੇ ਨਹੀਂ ਆਉਂਦੇ, ਅਸੀਂ ਵੀ ਆਉਂਦੇ ਆ, ਇਧਰੋਂ ਦੂਰੋਂ ਆਉਂਦੇ ਆ, 33 ਫੁੱਟ ਰੋਡ ਤੋਂ ਆਉਂਦੇ ਆ, ਹੋਰ ਕਈ ਜਗ੍ਹਾ ਤੋਂ ਆਉਂਦੇ ਆ।
ਨਹੀਂ, ਅਸੀਂ ਹੋਰ ਵਧਾਵਾਂਗੇ, 51 ਬੰਦੇ ਵੀ ਕਰਾਂਗੇ।
ਤਾਂ ਜਿਸ ਤਰ੍ਹਾਂ ਹਿਸਾਬ ਨਾਲ ਮੰਦਿਰ ਦਾ ਪ੍ਰਾਂਗਣ ਹੈ, ਤੁਸੀਂ ਕਹਿ ਰਹੇ ਹੋ ਕਿ ਮੰਦਿਰ ਦੇ ਉੱਤੇ ਪੈਸੇ ਲੱਗ ਰਹੇ ਆ, ਇਹਦੇ ਲਈ ਜ਼ਰੂਰਤ ਪਈ 25 ਬੰਦਿਆਂ ਨੂੰ ਰੱਖਣ ਦੀ ਜਾਂ ਫਿਰ ਜ਼ਰੂਰਤ ਸੀਗੀ ਕਿ ਪੈਸੇ ਨੂੰ ਸਹੀ ਢੰਗ ਦੇ ਨਾਲ ਯੂਟਿਲਾਈਜ਼ ਕਰਕੇ ਕਮੇਟੀ ਦੇ ਉੱਤੇ ਨਜ਼ਰ ਰੱਖੀ ਜਾਵੇ?
ਨਹੀਂ ਨਹੀਂ, ਸਾਡੇ ਨਾ ਐਕਚੁਅਲੀ ਇਮਾਨਦਾਰੀ ਨਾਲ ਹੀ ਗੱਲ ਕਰ ਰਹੇ ਹਾਂ।
ਨਹੀਂ, ਇਮਾਨਦਾਰੀ ਨਾਲ ਜਵਾਬ ਦਿਓ।
ਜਿੰਨੀ ਕਮੇਟੀ ਸਾਰੀ ਖੜੀ ਹੈ, ਸਾਡੇ ਇੱਥੇ ਕਿਸੇ ਦਾ ਪੈਸੇ ਦਾ ਜਾਂ ਕਿਸੇ ਨੂੰ ਕਿਸੇ ਤੇ ਕੋਈ ਸ਼ੱਕ, ਇਸ ਤਰ੍ਹਾਂ ਦਾ ਸਾਡਾ ਇੱਥੇ ਕੋਈ ਮੈਟਰ ਨਹੀਂ ਹੈ।
ਇੱਥੇ ਸਾਰੇ ਬੰਦੇ ਬਿਲਕੁਲ ਸੈਟੀਸਫਾਈਡ ਨੇ, ਕਿਸੇ ਨੂੰ ਕੋਈ ਮੈਟਰ ਨਹੀਂ। ਇਹ ਤਾਂ ਸਾਡੇ ਦੋ ਬੰਦਿਆਂ ਦਾ ਕੁਝ ਮਨ ਮੁਟਾਓ ਹੋ ਗਿਆ, ਉਹਦੇ ਤੋਂ ਹੀ ਅੱਗੇ ਅੱਗੇ ਗੱਲ ਵਧੀ ਹੈ। ਹੋਰ ਸਾਡੇ ਲਈ ਸਾਰੇ ਇੱਕ ਬਰਾਬਰ ਨੇ। ਇੱਥੇ ਕੋਈ ਕਿਸੇ ਦਾ ਪੈਸੇ ਦਾ ਜਾਂ ਮੰਦਿਰ ਦੇ ਵਿੱਚ ਚੌਧਰ ਦਾ ਕੋਈ ਇੱਥੇ ਸਾਡਾ ਮੈਟਰ।
ਪ੍ਰਾਂਗਣ ਦੀ ਵੀ ਵਿੱਚ ਗੱਲ ਕੀਤੀ ਹੈ।
ਹਾਂਜੀ ਹਾਂਜੀ।
ਇਹਦੇ ਨੇ ਸਾਡਾ ਬੰਦੇ ਵਧਾਉਣ ਦਾ ਕੋਈ ਮੰਦਰ ਦਾ ਡਿਵੈਲਪਮੈਂਟ ਜਾਂ ਉਹ ਤਾਂ ਹੈ ਹੀ ਹੈ। ਸਾਡਾ ਮਕਸਦ ਥਾ ਕੁਝ ਬੰਦੇ ਥੋੜੇ ਆਪਣੇ ਆਪ ਨੂੰ ਪਿੱਛੇ ਕੀਤੇ ਹੋਇਆ ਥਾ ਵੀ ਛੱਡ ਯਾਰ, ਆਪਾਂ ਬਹੁਤ ਕਰ ਲਿਆ, ਕਿਉਂਕਿ ਜਿੱਦਾਂ 2000 ਦੇ ਲੱਗੇ ਹੋਏ ਸੀ, 20 25 ਸਾਲ ਹੋ ਗਏ। ਮੈਂ ਜਿੱਦਾਂ ਮੈਂ ਆ ਤੇ ਮੈਂ ਹੀ ਆਪਣੇ ਆਪ ਨੂੰ ਸੋਚ ਰਿਹਾ ਵੀ ਛੱਡ ਯਾਰ, ਆਪਾਂ ਬਹੁਤ ਹੋ ਗਿਆ, ਹੁਣ ਬਾਕੀ ਨੌ ਬੰਦੇ ਕਰਨ। ਸਿਸਟਮ ਇਹ ਸੀਗਾ ਤੇ ਹੁਣ ਉਹ ਬੰਦੇ ਕੁਝ ਛੁੱਟ ਗਏ ਵਿੱਚ ਜਿਹੜੇ ਪੁਰਾਣੇ ਨਹੀਂ ਆ ਰਹੇ, ਉਹਨਾਂ ਨੂੰ ਅਸੀਂ ਕਿਹਾ ਵੀ ਭਾਈ, ਤੁਸੀਂ ਜੇ ਵਿੱਚ ਆਣਾ ਤਾਂ ਫਿਰ ਕੰਮ ਕਰਨਾ ਪੈਣਾ। ਹੁਣ ਅਸੀਂ ਸਖਤੀ ਕਰਤੀ ਹੈ ਵੀ ਜਿਹੜਾ ਬੰਦਾ ਦੋ ਮੀਟਿੰਗ ਦੇ ਬਾਅਦ ਤੀਜੀ ਵਾਰ ਨਹੀਂ ਆਊਗਾ, ਉਹਨੂੰ ਅਸੀਂ ਬਾਹਰ ਕੱਢਾਂਗੇ। ਉਹ ਬਾਅਦ 'ਚ ਰੋਸ਼ ਨਹੀਂ ਦਿਖਾ ਸਕਦਾ ਵੀ ਮੈਨੂੰ ਇਹਨਾਂ ਬਾਹਰ ਕੱਢਤਾ। ਅਸੀਂ ਪਹਿਲੇ ਵਾਰਨਿੰਗ ਦਿੱਤੀ ਹੈ ਵੀ ਜਾਂ ਤਾਂ ਰੈਗੂਲਰ ਕੰਮ ਕਰੋ ਆਪਣਾ, ਆਪਾਂ ਸੰਡੇ ਕਰਨਾ, ਹੋਰ ਤਾਂ ਇਹੀ ਨਹੀਂ। ਬਾਕੀ ਜਿਹੜੇ ਕੰਮ ਬਿਲਡਿੰਗ ਦੇ ਨੇ ਉਹ ਤਾਂ ਹੋ ਹੀ ਜਾਊਗਾ, ਬੰਦੇ ਨੇ ਕੰਮ ਕਰਨਾ, ਵਿੱਚ ਬੰਦੇ ਨੇ ਨਿਗਾਹ ਰੱਖਣੀ ਹੈ। 22 ਬੰਦੇ ਨੂੰ ਕੋਈ ਤਾਂ ਗੇੜਾ ਮਾਰੂ, ਆਪੇ ਪਤਾ ਲੱਗ ਜਾਂਦਾ ਕੀ ਹੈ। ਆਹ ਮਕਸਦ ਤਾਂ ਬੰਦੇ ਵਧਾਉਣ ਦਾ, ਹੋਰ ਉਹ ਪੈਸੇ ਦਾ ਬਾਕੀ ਕੋਈ ਚੱਕਰ ਨਹੀਂ। ਅੱਜ ਕੱਲ੍ਹ ਤਾਂ ਡਿਜੀਟਲ ਆ ਗਿਆ।
ਜਿੰਨੇ ਮੈਂਬਰ ਜ਼ਿਆਦਾ ਹੋਣਗੇ, ਓਨਾ ਬੈਨੀਫਿਟ ਹੈ। ਹਰੇਕ ਬੰਦਾ, ਅੱਜ ਮੈਂ ਹੈ ਨਹੀਂ, ਮੈਂ ਆਫਿਸ ਗਿਆ, ਮੈਂ ਬਾਹਰ ਕਿਤੇ ਗਿਆ ਹੋਇਆ, ਤਾਂ ਪਿੱਛੋਂ ਕੋਈ ਹੋਰ ਬੰਦਾ ਦੇਖ ਸਕਦਾ ਹੈ ਆ ਕੇ। ਮੈਂਬਰ ਵਧਾਉਣ ਦਾ ਮਕਸਦ ਹੀ ਇਹੀ ਹੁੰਦਾ ਹੈ। ਹੁਣ ਇਹ ਭਾਈ ਸਾਹਿਬ ਨੂੰ ਚਾਰ ਬੰਦੇ ਹੋਰ ਜਾਣਦੇ ਆ ਬਾਹਰੋਂ, ਇਹ ਉਹਨਾਂ ਤੋਂ ਵੀ ਕੰਮ ਕਰਾ ਸਕਦੇ ਆ, ਲੈ ਸਕਦੇ ਆ। ਇਹ ਭਾਈ ਸਾਹਿਬ ਦੇ ਅਲੱਗ ਆਪਣਾ ਸੋਸ਼ਲ ਸਰਕਲ ਹੋਏਗਾ, ਇਹ ਉਹਨਾਂ ਤੋਂ ਕੰਮ ਲੈ ਸਕਦੇ ਆ ਅੱਗੇ। ਤਾਂ ਇਹ ਪਰਿਵਾਰ ਵਧਾਉਣ ਨਾਲ ਤਾਂ ਹੋਰ ਜ਼ਿਆਦਾ ਕੰਮ ਮੰਦਿਰ ਦਾ ਬਹੁਤ ਵਧੀਆ ਤਰੀਕੇ ਨਾਲ ਚੱਲੇਗਾ। ਉਹ ਇਹੀ ਮਕਸਦ ਹੈ ਪਰਿਵਾਰ ਦਾ।
ਮਕਸਦ ਬਿਲਕੁਲ। ਸਵਾਲ ਇਸ ਕਾਰਨ ਪੁੱਛਿਆ ਗਿਆ ਸੀਗਾ ਕਿਉਂਕਿ ਖਾਸ ਕਰ ਮੈਂ ਇੱਥੇ ਹੁਣ ਇਹ ਕਹੂੰਗਾ, ਸਨਾਤਨ ਧਰਮ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਆ ਜਾਂਦੀ ਹੈ, ਕਿਉਂਕਿ ਜਦੋਂ ਮੰਦਰ ਕਮੇਟੀਆਂ ਜਾਂ ਇਦਾਂ ਦੀਆਂ ਸੰਸਥਾਵਾਂ ਬਣ ਜਾਂਦੀਆਂ ਨੇ ਤਾਂ ਲੋਕ ਪਿੱਛੇ ਹਟਣਾ ਸ਼ੁਰੂ ਹੋ ਜਾਂਦੇ ਆ। ਇਹੀ ਇੱਕ ਸਭ ਤੋਂ ਬੜਾ ਕਾਰਨ ਹੈ। ਹੁਣ ਕੀ ਲੱਗਦਾ ਕਿ ਅੱਜ ਕੀ ਕੀ ਮੀਟਿੰਗ ਦੇ ਵਿੱਚ ਜਿਹੜਾ ਜੋ ਵੀ ਮਤਾ ਪਿਆ, ਉਹ ਸਭ ਨੂੰ ਸਵੀਕਾਰ ਹੋਇਆ?
ਹਾਂ, ਪੂਰਾ ਸਵੀਕਾਰ ਹੋਇਆ ਜੀ, ਕੋਈ ਦਿੱਕਤ ਨਹੀਂ। ਸਭ ਇਕਜੁੱਟ ਹੋ ਕਰਕੇ 28 ਮਾਰਚ ਨੂੰ ਜਗਰਾਤਾ ਕਰਾਂਗੇ ਮਾਤਾ ਰਾਣੀ ਕਿਰਪਾ ਨਾਲ। ਜਗਰਾਤਾ 4-5 ਸਾਲਾਂ ਤੋਂ ਇਹ ਬੰਦ ਸੀ, ਹੁਣ ਦੁਬਾਰਾ ਸਟਾਰਟ ਕੀਤਾ ਹੈ। ਬਹੁਤ ਬੜੀ ਖੁਸ਼ੀ ਹੋਈ ਹੈ ਆਪਾਂ ਨੂੰ ਇਹ।
ਬਿਲਕੁਲ। ਅੱਛਾ ਸ਼ਮੀ ਜੀ, ਸਭ ਹੁਣ ਰਾਜ਼ੀ ਹੈ, ਸਭ ਸਹੀ ਹੋ ਗਿਆ?
ਹਾਂਜੀ, ਹੁਣ ਬਿਲਕੁਲ ਓਕੇ ਹੈ, ਸਾਰੇ ਖੁਸ਼ ਆ, ਤੁਹਾਡੇ ਸਾਹਮਣੇ ਆ, ਦੇਖ ਲਓ, ਸਾਰੀ ਟੀਮ ਸਾਡੀ ਇੱਕ ਹੈ।
ਮੰਦਿਰ ਕਮੇਟੀ ਦੇ ਵਿੱਚ ਕਈ ਵਾਰ ਜ਼ਿਆਦਾਤਰ ਆਪਾਂ ਦੇਖਦੇ ਹੈਗੇ ਆ ਕਿ ਮਹਿਲਾ ਦਾ ਇੱਕ ਕੀਰਤਨ ਜਿਹੜੀ ਹੈ ਸਭਾ ਜ਼ਰੂਰ ਬਣੀ ਹੁੰਦੀ ਹੈ, ਮੰਡਲੀ ਜਿਹੜੀ ਹੈ ਉਹ ਜ਼ਰੂਰ ਬਣੀ ਹੁੰਦੀ ਹੈ ਔਰ ਉਸੇ ਨੂੰ ਲੈ ਕੇ ਕਿਤੇ ਨਾ ਕਿਤੇ ਥੋੜੀ ਜੀ ਆਪਸ ਦੇ ਵਿੱਚ ਨਾਰਾਜ਼ਗੀ ਵੀ ਹੋ ਜਾਂਦੀ ਹੈ। ਇਹ ਕਈ, ਮੈਂ ਇਕੱਲੇ ਇੱਕ ਧਰਮ ਦੀ ਗੱਲ ਨਹੀਂ ਕਰਦਾ, ਕਈ ਜਿੰਨਾ ਧਰਮਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਉੱਥੇ ਕਿਤੇ ਨਾ ਕਿਤੇ ਕਹਿੰਦੇ ਆ ਕਿ ਆਪਸ ਦੇ ਵਿੱਚ ਵਿਰੋਧਤਾ ਆ ਜਾਂਦੀ ਹੈ। ਦੋ ਭਾਂਡੇ ਹੈ, ਖੜਕਦੇ ਹੈ। ਤੇ ਇਸੇ ਤਰ੍ਹਾਂ ਦਾ ਇੱਥੇ ਵੀ ਇਹੀ ਚੀਜ਼ ਹੋਈ ਮਾਤਾ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ, ਮੁੰਡਿਆ ਕਲਾਂ ਦੇ ਵਿੱਚ।
ਤੁਹਾਡੀ ਵੀ ਇੱਕ ਕੀਰਤਨ ਕਮੇਟੀ ਬਣੀ ਹੋਈ ਸੀਗੀ, ਤੇ ਕੀ ਲੈ ਕੇ ਉਹਨੂੰ ਕੀ ਰੋਸ਼ ਸੀਗਾ ਆਪਸ 'ਚ ਤੁਹਾਡਾ?
ਇਹੋ ਜਿਹੀ ਤਾਂ ਕੋਈ ਪ੍ਰੋਬਲਮ ਨਹੀਂ ਸੀ, ਕੋਈ ਵੀ ਨਹੀਂ। ਹਾਂ, ਟਾਈਮਿੰਗ ਦਾ ਸੀਗਾ, ਉਹ ਹੋ ਗਿਆ ਹੱਲ।
ਅੱਛਾ, ਤੁਸੀਂ ਸਭ ਇਕੱਠੇ ਬੈਠੇ?
ਇਕੱਠੇ ਹਾਂ ਅਸੀਂ ਸਭ ਇਕੱਠੇ, ਰਲ ਮਿਲ ਕੇ ਕਰਦੇ ਹਾਂ।
ਕੀ ਕਮੇਟੀ ਦੇ ਵਿੱਚ ਕਿੰਨੇ ਕੁ ਮਹਿਲਾਵਾਂ ਜਿਹੜੀਆਂ ਤੁਸੀਂ ਕੀਰਤਨ ਕਮੇਟੀ 'ਚ ਜੁੜੀਆਂ ਹੋਈਆਂ?
ਅਸੀਂ ਹੈਗੀ 10-15 ਹੈਗੀ ਹੈ।
ਅੱਛਾ, ਕੀ ਰੋਸ਼ ਕੀ ਸੀਗਾ ਆਪਸ ਵਿੱਚ?
ਬਸ ਇਹੀ ਸੀਗਾ ਕਿ ਵੀ ਅਸੀਂ ਟਾਈਮ ਦੇ ਨਹੀਂ ਆਉਂਦੇ ਸੀਗੇ ਸਾਰੀ। ਹੁਣ ਅਸੀਂ ਇਹ ਡਿਸਾਈਡ ਕੀਤਾ ਕਿ ਸਾਰੇ ਟਾਈਮ ਦੇ ਪਹੁੰਚਾਂਗੇ ਤੇ ਟਾਈਮ ਦੇ ਹੀ ਅਸੀਂ ਸ਼ੁਰੂ ਕਰਨਾ ਹੈ ਕੀਰਤਨ ਤੇ ਟਾਈਮ ਦੇ ਹੀ ਅਸੀਂ ਸਮਾਪਤੀ ਕਰਨੀ ਹੈ, ਮਤਲਬ ਕਿਉਂਕਿ ਕਈਆਂ ਮਹਿਲਾਵਾਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਜਾ ਕੇ ਖਾਣਾ ਬਣਾਉਣਾ ਹੁੰਦਾ ਹੈ, ਤੇ ਬਸ ਇਹੀ ਥੋੜੀ ਜਿਹੀ ਪ੍ਰੋਬਲਮ ਸੀਗੀ, ਉਹ ਸਾਡੀ ਹੁਣ ਹੱਲ ਹੋ ਗਈ ਹੈ।
ਅੱਛਾ, ਜ਼ਿਆਦਾਤਰ ਕੀ ਹੁੰਦਾ ਹੈ ਕਿ ਪੈਸਿਆਂ ਨੂੰ ਲੈ ਕੇ ਵੀ ਕਲੇਸ਼ ਆ ਜਾਂਦਾ ਹੈ ਨਾ, ਕਿਤੇ ਨਾ ਕਿਤੇ ਵਿਰੋਧਤਾ ਆ ਜਾਂਦੀ ਹੈ, ਇੱਦਾਂ ਦਾ ਕੁਝ ਸੀਗਾ?
ਨਹੀਂ, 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 ਪੈਸੇ ਦੀ ਕੋਈ ਐਸੀ ਗੱਲ ਨਹੀਂ।
ਕਿਉਂਕਿ ਮੰਦਿਰ ਕਮੇਟੀ ਦਾ ਮਕਸਦ ਬਣਾਉਣ ਦਾ ਇਹੀ ਹੁੰਦਾ ਕਿ ਮੰਦਿਰ ਦੇ ਹਿੱਤ ਲਈ।
ਬਿਲਕੁਲ ਨਹੀਂ, ਪੈਸੇ ਦੀ ਕੋਈ ਗੱਲ ਨਹੀਂ। ਅਸੀਂ ਤਾਂ ਕਹਿੰਦੇ ਹਾਂ ਅਸੀਂ ਤਾਂ ਵੱਧ ਤੋਂ ਵੱਧ ਚੜ ਕੇ ਅਸੀਂ ਉਹਨਾਂ ਦੀ ਉਹ ਕਰੀਏ, ਜਿੰਨਾ ਚੜੇ ਚੜਾਵਾ ਚੜੇ।
ਬਣਿਆ ਸਾਡਾ ਨਾ, ਇੰਨਾ ਵੱਡਾ ਮੰਦਿਰ ਬਣਿਆ, ਪੂਰੀ ਪੈਸਾ, ਪੂਰਾ ਸਹਿਯੋਗ ਲੇਡੀਜ਼ ਕੀਰਤਨ ਮੰਡਲੀ ਦਾ ਵੀ ਔਰ ਕਮੇਟੀ ਮੈਂਬਰ ਦਾ ਪੂਰਾ ਸਹਿਯੋਗ, ਪੂਰੀ ਕਲੋਨੀ ਦਾ।
माता का ये मंदिर हम सब ने बनाना है, श्रद्धा से करो अर्पण, जिसे जो भी चढ़ाना है। हमारा कोई मसला नहीं है पैसे का, सारे ही अच्छे हैं।
ਸਾਰੇ ਅੱਛੇ, ਪੈਸੇ ਦਾ ਬੇਟਾ ਕੋਈ ਮਤਲਬ ਨਹੀਂ।
आशीर्वाद है शीतला माता का और यहाँ पे सारे ही लोग फल फूल रहे हैं। हमारा मंदिर भी दिनों दिन बढ़ रहा है, दिन दुगनी रात चौगनी कर रहा है।
ਅੱਜ ਕੀ ਫਿਰ ਫੈਸਲਾ ਹੋਇਆ?
ਅੱਜ ਫਾਈਨਲ ਹੋ ਗਿਆ।
ਅੱਜ ਫਾਈਨਲ ਹੋ ਗਿਆ ਸਾਰਾ ਕੋਈ, ਹਾਂ, ਰਲ ਮਿਲ ਕੇ ਕੀਰਤਨ ਹੋਏਗਾ, ਜਗਰਾਤੇ ਹੋਣਗੇ, ਚੌਂਕੀਆਂ ਹੋਣਗੀਆਂ ਮਾਤਾ ਦੀਆਂ। ਕੋਈ ਪ੍ਰੋਬਲਮ ਨਹੀਂ ਹੈ, ਕੁਛ ਨਹੀਂ, ਨਾ ਜੈਂਟਸ 'ਚ ਨਾ ਲੇਡੀਜ਼ 'ਚ, ਕੋਈ ਪ੍ਰੋਬਲਮ ਨਹੀਂ, ਸਾਡੇ ਗਰੁੱਪ ਬਣ ਗਏ।
ਤੇ ਇੱਥੇ ਹੁਣ ਜਿਹੜੀ ਸਮੱਸਿਆ ਸੀਗੀ ਉਹ ਦੂਰ ਹੋ ਚੁੱਕੀ ਹੈ। ਔਰ ਇਹ ਖਬਰ ਦਿਖਾਉਣ ਦਾ ਮਕਸਦ ਵੀ ਤੁਹਾਨੂੰ ਇਹੀ ਸੀ ਕਿ ਜਦੋਂ ਇਦਾਂ ਦੀਆਂ ਧਾਰਮਿਕ ਸਥਾਨ ਦੇ ਉੱਤੇ ਆਪਾਂ ਇਕੱਠੇ ਹੁੰਨੇ ਆ, ਤਾਂ ਜਿਹੜਾ ਉਹ ਸਮਾਜਿਕ ਇਕੱਠ ਹੁੰਦਾ ਹੈ, ਉਹਦੇ ਵਿੱਚ ਬੈਠ ਕੇ ਜੋ ਸੁਨੇਹਾ ਜਿਹੜਾ ਜਾਂਦਾ ਹੈਗਾ ਸਮਾਜ ਨੂੰ ਜਾਂ ਫਿਰ ਧਰਮ ਦੇ ਪ੍ਰਚਾਰ ਦੇ ਲਈ, ਉਹ ਕਿਤੇ ਨਾ ਕਿਤੇ ਲਾਹੇਵੰਦ ਬਣ ਜਾਂਦਾ ਹੈ। ਸੋ ਇਹੀ ਚੀਜ਼ਾਂ ਜਿਹੜੀਆਂ ਨੇ ਸਾਡੇ ਧਰਮ ਨੂੰ, ਸਾਡੇ ਸਮਾਜ ਨੂੰ ਇੱਕ ਰੱਖਦੀਆਂ ਨੇ। ਔਰ ਇਦਾਂ ਦੀਆਂ ਜਿਹੜੀਆਂ ਤੁਹਾਡੇ ਵੀ ਮੁਹੱਲਿਆਂ ਦੇ ਵਿੱਚ ਕਿਤੇ ਨਾ ਕਿਤੇ ਰੋਸ਼ ਵੀ ਹੋਣਗੇ ਕਮੇਟੀਆਂ ਨੂੰ ਲੈ ਕੇ ਜਾਂ ਵਿਰੋਧ ਵੀ ਹੋਣਗੇ, ਪਰ ਇਦਾਂ ਦੇ ਇਕੱਠ ਔਰ ਇਦਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ, ਇੱਕ ਤਾਂ ਰੋਸ਼ ਦੂਰ ਕਰ ਦਿੰਦੀਆਂ ਨੇ, ਇੱਕ ਧਰਮ ਤੇ ਸਮਾਜ ਦੇ ਲਈ ਵੀ ਇੱਕ ਚੰਗਾ ਸੁਨੇਹਾ ਲੈ ਕੇ ਆਉਂਦੀਆਂ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.